ਦੇਖ ਲਓ ਜੀ, ਸਤਿ ਸ੍ਰੀ ਅਕਾਲ। ਆਹ ਦੇਖ ਲਓ ਜੀ, ਸਰਕਾਰ ਵਪਾਰ ਮਿਲਣੀ। ਆਹ ਮੇਰਾ ਵੀਰ ਖੜਾ ਸਾਹਮਣੇ, ਨੌਜਵਾਨ ਡਿਊਟੀ ਕਰ ਰਿਹਾ ਆਪਣੀ, ਰਾਜੀ ਰਵੇ। ਇਹ ਦੇਖ ਲਓ ਜੀ, ਸਰਕਾਰ ਨੇ ਜਗ੍ਹਾ ਜਗ੍ਹਾ ਪੋਸਟਰ ਲਾਤੇ। ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਮਾਨ ਸਾਹਿਬ, ਵੀ ਤੁਸੀਂ ਇੱਕ ਪੋਸਟਰ ਤੇ ਤਾਂ ਲਿਖਿਆ ਹੋਇਆ ਸਰਕਾਰ ਵਪਾਰ ਮਿਲਣੀ, ਫਿਰ ਇੱਥੇ ਲਿਖਿਆ ਪਿਆ, ਫਿਰ ਇੱਥੇ ਲਿਖਿਆ ਪਿਆ, ਫਿਰ ਇੱਥੇ, ਫਿਰ ਇੱਥੇ, ਪੂਰੇ ਥਾਪਰ ਦੇ ਉੱਤੇ ਇੱਕੋ ਹੀ ਪੋਸਟਰ ਲਾਇਆ ਪਿਆ। ਵੀ ਕਿਹੜਾ ਅੱਡ ਅੱਡ ਭਾਸ਼ਾ 'ਚ ਨੇ? ਮਾਨ ਸਾਹਿਬ, ਤੁਸੀਂ ਕਹਿੰਦੇ ਸੀ ਸਾਡਾ ਪੈਸਾ ਬਚਾਉਣਾ ਏ। ਆਹ ਦੇਖ ਲਓ, ਤੁਸੀਂ ਆਪ ਸਿਆਣੇ ਹੁਣ ਮਾਨ ਸਾਹਿਬ, ਮੈਂ ਕੁਛ ਨਹੀਂ ਕਹਿ ਸਕਦੀ ਇਹ ਗੱਲਾਂ ਤੇ। ਆਹ ਸਾਰੇ ਨੌਜਵਾਨ ਵੀਰ ਖੜੇ ਨੇ ਮੇਰੇ, ਡਿਊਟੀ ਕਰਦੇ, ਰਾਜੀ ਰਹਿਣ, ਲੰਬੀਆਂ ਉਮਰਾਂ ਵਾਲੇ ਹੋਣ। ਆਹ ਤੁਹਾਡੇ ਬੋਰਡ ਦੇਖ ਲਓ ਜੀ, ਇੱਕ ਜਗ੍ਹਾ ਹੀ ਕਿੰਨੇ ਬੋਰਡ ਲਾ ਗਏ ਤੁਹਾਡੇ, ਜਿਹੜੇ ਲਾਉਣ ਵਾਲੇ ਨੇ ਬੋਰਡ। ਆਹ ਦੇਖ ਲਓ ਸਾਰੇ ਕਿਤੇ। ਮੈਂ ਬੋਲਦੀ ਆ ਤੁਹਾਡੀ ਆਪਣੀ ਜਸਲੀਨ ਪਟਿਆਲੇ ਵਾਲੀ। ਉਹ ਦੇਖ ਲਓ ਸਾਹਮਣੇ ਵੀ ਕਿੰਨੇ ਹੀ ਬੋਰਡ ਲਾਤੇ, ਇੱਕ ਜਗ੍ਹਾ ਹੀ ਬੋਰਡ ਲਾਤੇ ਸਾਰੇ। ਵੀ ਇੰਨੇ ਬੋਰਡ ਕਿਉਂ ਲਾਏ ਨੇ? ਹਾਂ, ਇੱਕ ਜਗ੍ਹਾ ਹੀ ਸਾਰੇ ਬੋਰਡ ਇੱਕੋ ਨਾਲ ਦੇ ਲਾਤੇ। ਇਹ ਮੇਰੇ ਵੀਰ ਖੜੇ ਨੇ, ਰਾਜੀ ਰਹਿਣ, ਲੰਬੀਆਂ ਉਮਰਾਂ ਵਾਲੇ। ਦੇਖ ਲਓ ਜੀ, ਸਤਿ ਸ੍ਰੀ ਅਕਾਲ। ਆਹ ਦੇਖ ਲਓ ਜੀ, ਸਰਕਾਰ ਵਪਾਰ ਮਿਲਣੀ। ਆਹ ਮੇਰਾ ਵੀਰ ਖੜਾ ਸਾਹਮਣੇ, ਨੌਜਵਾਨ ਡਿਊਟੀ ਕਰ ਰਿਹਾ ਆਪਣੀ, ਰਾਜੀ ਰਵੇ। ਇਹ ਦੇਖ ਲਓ ਜੀ, ਸਰਕਾਰ ਨੇ ਜਗ੍ਹਾ ਜਗ੍ਹਾ ਪੋਸਟਰ ਲਾਤੇ। ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਮਾਨ ਸਾਹਿਬ, ਵੀ ਤੁਸੀਂ ਇੱਕ ਪੋਸਟਰ ਤੇ ਤਾਂ ਲਿਖਿਆ ਹੋਇਆ ਸਰਕਾਰ ਵਪਾਰ ਮਿਲਣੀ, ਫਿਰ ਇੱਥੇ ਲਿਖਿਆ ਪਿਆ, ਫਿਰ ਇੱਥੇ ਲਿਖਿਆ ਪਿਆ, ਫਿਰ ਇੱਥੇ, ਫਿਰ ਇੱਥੇ, ਪੂਰੇ ਥਾਪਰ ਦੇ ਉੱਤੇ ਇੱਕੋ ਹੀ ਪੋਸਟਰ ਲਾਇਆ ਪਿਆ। ਵੀ ਕਿਹੜਾ ਅੱਡ ਅੱਡ ਭਾਸ਼ਾ 'ਚ ਨੇ? ਮਾਨ ਸਾਹਿਬ, ਤੁਸੀਂ ਕਹਿੰਦੇ ਸੀ ਸਾਡਾ ਪੈਸਾ ਬਚਾਉਣਾ ਏ। ਆਹ ਦੇਖ ਲਓ, ਤੁਸੀਂ ਆਪ ਸਿਆਣੇ ਹੁਣ ਮਾਨ ਸਾਹਿਬ, ਮੈਂ ਕੁਛ ਨਹੀਂ ਕਹਿ ਸਕਦੀ ਇਹ ਗੱਲਾਂ ਤੇ। ਆਹ ਸਾਰੇ ਨੌਜਵਾਨ ਵੀਰ ਖੜੇ ਨੇ ਮੇਰੇ, ਡਿਊਟੀ ਕਰਦੇ, ਰਾਜੀ ਰਹਿਣ, ਲੰਬੀਆਂ ਉਮਰਾਂ ਵਾਲੇ ਹੋਣ। ਆਹ ਤੁਹਾਡੇ ਬੋਰਡ ਦੇਖ ਲਓ ਜੀ, ਇੱਕ ਜਗ੍ਹਾ ਹੀ ਕਿੰਨੇ ਬੋਰਡ ਲਾ ਗਏ ਤੁਹਾਡੇ, ਜਿਹੜੇ ਲਾਉਣ ਵਾਲੇ ਨੇ ਬੋਰਡ। ਆਹ ਦੇਖ ਲਓ ਸਾਰੇ ਕਿਤੇ। ਮੈਂ ਬੋਲਦੀ ਆ ਤੁਹਾਡੀ ਆਪਣੀ ਜਸਲੀਨ ਪਟਿਆਲੇ ਵਾਲੀ। ਉਹ ਦੇਖ ਲਓ ਸਾਹਮਣੇ ਵੀ ਕਿੰਨੇ ਹੀ ਬੋਰਡ ਲਾਤੇ, ਇੱਕ ਜਗ੍ਹਾ ਹੀ ਬੋਰਡ ਲਾਤੇ ਸਾਰੇ। ਵੀ ਇੰਨੇ ਬੋਰਡ ਕਿਉਂ ਲਾਏ ਨੇ? ਹਾਂ, ਇੱਕ ਜਗ੍ਹਾ ਹੀ ਸਾਰੇ ਬੋਰਡ ਇੱਕੋ ਨਾਲ ਦੇ ਲਾਤੇ। ਇਹ ਮੇਰੇ ਵੀਰ ਖੜੇ ਨੇ, ਰਾਜੀ ਰਹਿਣ, ਲੰਬੀਆਂ ਉਮਰਾਂ ਵਾਲੇ। ਦੇਖ ਲਓ ਜੀ, ਸਤਿ ਸ੍ਰੀ ਅਕਾਲ। ਆਹ ਦੇਖ ਲਓ ਜੀ, ਸਰਕਾਰ ਵਪਾਰ ਮਿਲਣੀ। ਆਹ ਮੇਰਾ ਵੀਰ ਖੜਾ ਸਾਹਮਣੇ, ਨੌਜਵਾਨ ਡਿਊਟੀ ਕਰ ਰਿਹਾ ਆਪਣੀ, ਰਾਜੀ ਰਵੇ। ਇਹ ਦੇਖ ਲਓ ਜੀ, ਸਰਕਾਰ ਨੇ ਜਗ੍ਹਾ ਜਗ੍ਹਾ ਪੋਸਟਰ ਲਾਤੇ। ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਮਾਨ ਸਾਹਿਬ, ਵੀ ਤੁਸੀਂ ਇੱਕ ਪੋਸਟਰ ਤੇ ਤਾਂ ਲਿਖਿਆ ਹੋਇਆ ਸਰਕਾਰ ਵਪਾਰ ਮਿਲਣੀ, ਫਿਰ ਇੱਥੇ ਲਿਖਿਆ ਪਿਆ, ਫਿਰ ਇੱਥੇ ਲਿਖਿਆ ਪਿਆ, ਫਿਰ ਇੱਥੇ, ਫਿਰ ਇੱਥੇ, ਪੂਰੇ ਥਾਪਰ ਦੇ ਉੱਤੇ ਇੱਕੋ ਹੀ ਪੋਸਟਰ ਲਾਇਆ ਪਿਆ। ਵੀ ਕਿਹੜਾ ਅੱਡ ਅੱਡ ਭਾਸ਼ਾ 'ਚ ਨੇ? ਮਾਨ ਸਾਹਿਬ, ਤੁਸੀਂ ਕਹਿੰਦੇ ਸੀ ਸਾਡਾ ਪੈਸਾ ਬਚਾਉਣਾ ਏ। ਆਹ ਦੇਖ ਲਓ, ਤੁਸੀਂ ਆਪ ਸਿਆਣੇ ਹੁਣ ਮਾਨ ਸਾਹਿਬ, ਮੈਂ ਕੁਛ ਨਹੀਂ ਕਹਿ ਸਕਦੀ ਇਹ ਗੱਲਾਂ ਤੇ। ਆਹ ਸਾਰੇ ਨੌਜਵਾਨ ਵੀਰ ਖੜੇ ਨੇ ਮੇਰੇ, ਡਿਊਟੀ ਕਰਦੇ, ਰਾਜੀ ਰਹਿਣ, ਲੰਬੀਆਂ ਉਮਰਾਂ ਵਾਲੇ ਹੋਣ। ਆਹ ਤੁਹਾਡੇ ਬੋਰਡ ਦੇਖ ਲਓ ਜੀ, ਇੱਕ ਜਗ੍ਹਾ ਹੀ ਕਿੰਨੇ ਬੋਰਡ ਲਾ ਗਏ ਤੁਹਾਡੇ, ਜਿਹੜੇ ਲਾਉਣ ਵਾਲੇ ਨੇ ਬੋਰਡ। ਆਹ ਦੇਖ ਲਓ ਸਾਰੇ ਕਿਤੇ। ਮੈਂ ਬੋਲਦੀ ਆ ਤੁਹਾਡੀ ਆਪਣੀ ਜਸਲੀਨ ਪਟਿਆਲੇ ਵਾਲੀ। ਉਹ ਦੇਖ ਲਓ ਸਾਹਮਣੇ ਵੀ ਕਿੰਨੇ ਹੀ ਬੋਰਡ ਲਾਤੇ, ਇੱਕ ਜਗ੍ਹਾ ਹੀ ਬੋਰਡ ਲਾਤੇ ਸਾਰੇ। ਵੀ ਇੰਨੇ ਬੋਰਡ ਕਿਉਂ ਲਾਏ ਨੇ? ਹਾਂ, ਇੱਕ ਜਗ੍ਹਾ ਹੀ ਸਾਰੇ ਬੋਰਡ ਇੱਕੋ ਨਾਲ ਦੇ ਲਾਤੇ। ਇਹ ਮੇਰੇ ਵੀਰ ਖੜੇ ਨੇ, ਰਾਜੀ ਰਹਿਣ, ਲੰਬੀਆਂ ਉਮਰਾਂ ਵਾਲੇ।